ਆ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਕਿਵੇਂ ਇਹ ਕੁੱਤਾ ਜਿਹੜਾ ਥਾਰ ਦੇ ਵਿੱਚ ਚੜ੍ਹ ਗਿਆ। ਜੀ ਹਾਂ, ਥਾਰ ਦੀ ਬਾਰੀ ਖੁੱਲੀ ਹੁੰਦੀ ਹੈ ਤਾਂ ਉਸੇ ਬਾਰੀ ਦੇ ਵਿੱਚ ਛਾਲ ਮਾਰ ਕੇ ਕੁੱਤਾ ਥਾਰ ਦੇ ਅੰਦਰ ਚੜ੍ਹ ਜਾਂਦਾ ਹੈ। ਥਾਰ ਦੀ ਦੂਜੀ ਸੀਟ ਤੇ, ਯਾਨੀ ਕਿ ਲੈਫਟ ਸੀਟ ਤੇ ਬੈਠੀ ਕੁੜੀ, ਜਿਵੇਂ ਕੁੱਤਾ ਅੰਦਰ ਆਉਂਦਾ ਹੈ ਤਾਂ ਬਾਰੀ ਖੋਲ੍ਹ ਕੇ ਬਾਹਰ ਨਿਕਲ ਆਉਂਦੀ ਹੈ। ਹਾਲਾਂਕਿ ਉਸ ਤੋਂ ਬਾਅਦ ਇਹ ਕੁੱਤਾ ਬਾਹਰ ਆਇਆ ਹੈ, ਪਰ ਇਹ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਇਸ ਕੁੱਤੇ ਦਾ ਸਟੰਟ ਵੇਖ ਲਓ, ਕਿਵੇਂ ਬੜੀ ਹੀ ਚਲਾਕੀ ਤੇ ਆਸਾਨੀ ਦੇ ਨਾਲ ਟਾਇਰ ਤੇ ਪੈਰ ਰੱਖਦਾ ਹੈ, ਉਸ ਤੋਂ ਬਾਅਦ ਛਾਲ ਮਾਰ ਕੇ ਸਿੱਧਾ ਉਸ ਥਾਰ ਦੇ ਅੰਦਰ ਚਲਾ ਜਾਂਦਾ ਹੈ ਤੇ ਥਾਰ ਦੇ ਅੰਦਰ ਬੈਠੇ ਜਿਹੜੇ ਲੋਕ ਨੇ ਉਹ ਘਾਬਰ ਜਾਂਦੇ ਨੇ। ਆ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਕਿਵੇਂ ਇਹ ਕੁੱਤਾ ਜਿਹੜਾ ਥਾਰ ਦੇ ਵਿੱਚ ਚੜ੍ਹ ਗਿਆ। ਜੀ ਹਾਂ, ਥਾਰ ਦੀ ਬਾਰੀ ਖੁੱਲੀ ਹੁੰਦੀ ਹੈ ਤਾਂ ਉਸੇ ਬਾਰੀ ਦੇ ਵਿੱਚ ਛਾਲ ਮਾਰ ਕੇ ਕੁੱਤਾ ਥਾਰ ਦੇ ਅੰਦਰ ਚੜ੍ਹ ਜਾਂਦਾ ਹੈ। ਥਾਰ ਦੀ ਦੂਜੀ ਸੀਟ ਤੇ, ਯਾਨੀ ਕਿ ਲੈਫਟ ਸੀਟ ਤੇ ਬੈਠੀ ਕੁੜੀ, ਜਿਵੇਂ ਕੁੱਤਾ ਅੰਦਰ ਆਉਂਦਾ ਹੈ ਤਾਂ ਬਾਰੀ ਖੋਲ੍ਹ ਕੇ ਬਾਹਰ ਨਿਕਲ ਆਉਂਦੀ ਹੈ। ਹਾਲਾਂਕਿ ਉਸ ਤੋਂ ਬਾਅਦ ਇਹ ਕੁੱਤਾ ਬਾਹਰ ਆਇਆ ਹੈ, ਪਰ ਇਹ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਇਸ ਕੁੱਤੇ ਦਾ ਸਟੰਟ ਵੇਖ ਲਓ, ਕਿਵੇਂ ਬੜੀ ਹੀ ਚਲਾਕੀ ਤੇ ਆਸਾਨੀ ਦੇ ਨਾਲ ਟਾਇਰ ਤੇ ਪੈਰ ਰੱਖਦਾ ਹੈ, ਉਸ ਤੋਂ ਬਾਅਦ ਛਾਲ ਮਾਰ ਕੇ ਸਿੱਧਾ ਉਸ ਥਾਰ ਦੇ ਅੰਦਰ ਚਲਾ ਜਾਂਦਾ ਹੈ ਤੇ ਥਾਰ ਦੇ ਅੰਦਰ ਬੈਠੇ ਜਿਹੜੇ ਲੋਕ ਨੇ ਉਹ ਘਾਬਰ ਜਾਂਦੇ ਨੇ। ਆ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਕਿਵੇਂ ਇਹ ਕੁੱਤਾ ਜਿਹੜਾ ਥਾਰ ਦੇ ਵਿੱਚ ਚੜ੍ਹ ਗਿਆ। ਜੀ ਹਾਂ, ਥਾਰ ਦੀ ਬਾਰੀ ਖੁੱਲੀ ਹੁੰਦੀ ਹੈ ਤਾਂ ਉਸੇ ਬਾਰੀ ਦੇ ਵਿੱਚ ਛਾਲ ਮਾਰ ਕੇ ਕੁੱਤਾ ਥਾਰ ਦੇ ਅੰਦਰ ਚੜ੍ਹ ਜਾਂਦਾ ਹੈ। ਥਾਰ ਦੀ ਦੂਜੀ ਸੀਟ ਤੇ, ਯਾਨੀ ਕਿ ਲੈਫਟ ਸੀਟ ਤੇ ਬੈਠੀ ਕੁੜੀ, ਜਿਵੇਂ ਕੁੱਤਾ ਅੰਦਰ ਆਉਂਦਾ ਹੈ ਤਾਂ ਬਾਰੀ ਖੋਲ੍ਹ ਕੇ ਬਾਹਰ ਨਿਕਲ ਆਉਂਦੀ ਹੈ। ਹਾਲਾਂਕਿ ਉਸ ਤੋਂ ਬਾਅਦ ਇਹ ਕੁੱਤਾ ਬਾਹਰ ਆਇਆ ਹੈ, ਪਰ ਇਹ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਇਸ ਕੁੱਤੇ ਦਾ ਸਟੰਟ ਵੇਖ ਲਓ, ਕਿਵੇਂ ਬੜੀ ਹੀ ਚਲਾਕੀ ਤੇ ਆਸਾਨੀ ਦੇ ਨਾਲ ਟਾਇਰ ਤੇ ਪੈਰ ਰੱਖਦਾ ਹੈ, ਉਸ ਤੋਂ ਬਾਅਦ ਛਾਲ ਮਾਰ ਕੇ ਸਿੱਧਾ ਉਸ ਥਾਰ ਦੇ ਅੰਦਰ ਚਲਾ ਜਾਂਦਾ ਹੈ ਤੇ ਥਾਰ ਦੇ ਅੰਦਰ ਬੈਠੇ ਜਿਹੜੇ ਲੋਕ ਨੇ ਉਹ ਘਾਬਰ ਜਾਂਦੇ ਨੇ। ਆ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਕਿਵੇਂ ਇਹ ਕੁੱਤਾ ਜਿਹੜਾ ਥਾਰ ਦੇ ਵਿੱਚ ਚੜ੍ਹ ਗਿਆ। ਜੀ ਹਾਂ, ਥਾਰ ਦੀ ਬਾਰੀ ਖੁੱਲੀ ਹੁੰਦੀ ਹੈ ਤਾਂ ਉਸੇ ਬਾਰੀ ਦੇ ਵਿੱਚ ਛਾਲ ਮਾਰ ਕੇ ਕੁੱਤਾ ਥਾਰ ਦੇ ਅੰਦਰ ਚੜ੍ਹ ਜਾਂਦਾ ਹੈ। ਥਾਰ ਦੀ ਦੂਜੀ ਸੀਟ ਤੇ, ਯਾਨੀ ਕਿ ਲੈਫਟ ਸੀਟ ਤੇ ਬੈਠੀ ਕੁੜੀ, ਜਿਵੇਂ ਕੁੱਤਾ ਅੰਦਰ ਆਉਂਦਾ ਹੈ ਤਾਂ ਬਾਰੀ ਖੋਲ੍ਹ ਕੇ ਬਾਹਰ ਨਿਕਲ ਆਉਂਦੀ ਹੈ। ਹਾਲਾਂਕਿ ਉਸ ਤੋਂ ਬਾਅਦ ਇਹ ਕੁੱਤਾ ਬਾਹਰ ਆਇਆ ਹੈ, ਪਰ ਇਹ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਇਸ ਕੁੱਤੇ ਦਾ ਸਟੰਟ ਵੇਖ ਲਓ, ਕਿਵੇਂ ਬੜੀ ਹੀ ਚਲਾਕੀ ਤੇ ਆਸਾਨੀ ਦੇ ਨਾਲ ਟਾਇਰ ਤੇ ਪੈਰ ਰੱਖਦਾ ਹੈ, ਉਸ ਤੋਂ ਬਾਅਦ ਛਾਲ ਮਾਰ ਕੇ ਸਿੱਧਾ ਉਸ ਥਾਰ ਦੇ ਅੰਦਰ ਚਲਾ ਜਾਂਦਾ ਹੈ ਤੇ ਥਾਰ ਦੇ ਅੰਦਰ ਬੈਠੇ ਜਿਹੜੇ ਲੋਕ ਨੇ ਉਹ ਘਾਬਰ ਜਾਂਦੇ ਨੇ।
ਆ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਕਿਵੇਂ ਇਹ ਕੁੱਤਾ ਜਿਹੜਾ ਥਾਰ ਦੇ ਵਿੱਚ ਚੜ੍ਹ ਗਿਆ। ਜੀ ਹਾਂ, ਥਾਰ ਦੀ ਬਾਰੀ ਖੁੱਲ੍ਹੀ ਹੁੰਦੀ ਹੈ ਤਾਂ ਉਸੇ ਬਾਰੀ ਦੇ ਵਿੱਚ ਛਾਲ ਮਾਰ ਕੇ ਕੁੱਤਾ ਥਾਰ ਦੇ ਅੰਦਰ ਚੜ੍ਹ ਜਾਂਦਾ ਹੈ। ਥਾਰ ਦੀ ਦੂਜੀ ਸੀਟ ਤੇ, ਯਾਨੀ ਕਿ ਲੈਫਟ ਸੀਟ ਤੇ ਬੈਠੀ ਕੁੜੀ, ਜਿਵੇਂ ਕੁੱਤਾ ਅੰਦਰ ਆਉਂਦਾ ਹੈ ਤਾਂ ਬਾਰੀ ਖੋਲ੍ਹ ਕੇ ਬਾਹਰ ਨਿਕਲ ਆਉਂਦੀ ਹੈ। ਹਾਲਾਂਕਿ ਉਸ ਤੋਂ ਬਾਅਦ ਇਹ ਕੁੱਤਾ ਬਾਹਰ ਆਇਆ ਹੈ, ਪਰ ਇਹ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਇਸ ਕੁੱਤੇ ਦਾ ਸਟੰਟ ਵੇਖ ਲਓ, ਕਿਵੇਂ ਅ, ਬੜੀ ਹੀ ਚਲਾਕੀ ਤੇ ਆਸਾਨੀ ਦੇ ਨਾਲ ਟਾਇਰ ਤੇ ਪੈਰ ਰੱਖਦਾ ਹੈ, ਉਸ ਤੋਂ ਬਾਅਦ ਛਾਲ ਮਾਰ ਕੇ ਸਿੱਧਾ ਉਸ ਥਾਰ ਦੇ ਅੰਦਰ ਚਲਾ ਜਾਂਦਾ ਹੈ ਤੇ ਥਾਰ ਦੇ ਅੰਦਰ ਬੈਠੇ ਜਿਹੜੇ ਲੋਕ ਨੇ ਉਹ ਘਾਬਰ ਜਾਂਦੇ ਨੇ।